ਪਹਿਲਗਾਮ ਹਮਲੇ ਦਾ ਬਦਲਾ ਲੈਣ ਦੇ ਲਈ ਭਾਰਤ ਦੇ ਵੱਲੋਂ ਪਾਕਿਸਤਾਨ ਦੇ ਵਿੱਚ ਅੱਤਵਾਦੀਆਂ ਦੇ ਕਈ ਟਿਕਾਣਿਆਂ ਦੇ ਉੱਪਰ ਹਮਲਾ ਕੀਤਾ ਗਿਆ। ਆਪਰੇਸ਼ਨ ਸਿੰਦੂਰ ਨੂੰ ਲਾਂਚ ਕੀਤਾ ਗਿਆ। ਇਸ ਆਪਰੇਸ਼ਨ ਦੇ ਤਹਿਤ ਕਈ ਅੱਤਵਾਦੀਆਂ ਦੇ ਟਿਕਾਣਿਆਂ ਨੂੰ ਤਬਾਹ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਇੱਕ ਚਰਚਾ ਇਹ ਹੋਣੀ ਸ਼ੁਰੂ ਹੋ ਗਈ ਹੈ ਕਿ ਹੁਣ ਅੱਗੇ ਕੀ ਹੋਏਗਾ, ਕਿੰਨਾ ਸਮਾਂ ਇਹ ਆਪਰੇਸ਼ਨ ਚੱਲੇਗਾ, ਕਿਉਂਕਿ ਫੌਜ ਦੇ ਵੱਲੋਂ ਅੱਜ ਬਰੀਫਲੀ ਜਾਣਕਾਰੀ ਵੀ ਦੇ ਦਿੱਤੀ ਗਈ ਹੈ। ਪਾਕਿਸਤਾਨ ਦੇ ਵੱਲੋਂ ਵੀ ਬਿਆਨ ਆ ਗਿਆ ਕਿ ਭਾਰਤ ਦੇ ਵੱਲੋਂ ਉਹਨਾਂ ਦੇ ਮੁਲਕ ਦੇ ਵਿੱਚ ਜਿਹੜਾ ਉਹ ਹਮਲਾ ਕੀਤਾ ਗਿਆ। ਹਾਲਾਂਕਿ ਪਾਕਿਸਤਾਨ ਦੇ ਵੱਲੋਂ ਹੋਰ ਤਰੀਕੇ ਦੇ ਦਾਅਵੇ ਕੀਤੇ ਜਾ ਰਹੇ ਨੇ, ਪਰ ਭਾਰਤ ਦੇ ਵੱਲੋਂ ਕਿਹਾ ਗਿਆ ਕਿ ਅੱਤਵਾਦੀਆਂ ਦੇ ਟਿਕਾਣਿਆਂ ਨੂੰ ਚੁਣ ਕੇ ਉੱਥੇ ਹਮਲਾ ਕੀਤਾ ਗਿਆ, ਕਿਸੇ ਵੀ ਸਿਵਿਲੀਅਨ ਦੇ ਉੱਪਰ ਜਿਹੜਾ ਉਹ ਹਮਲਾ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਪੰਜਾਬ ਦੇ ਬਾਰਡਰ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਕੀਤਾ ਹੋਇਆ, ਸਕੂਲਾਂ ਦੇ ਵਿੱਚ ਛੁੱਟੀਆਂ ਕੀਤੀਆਂ ਹੋਈਆਂ ਨੇ। ਪੰਜਾਬ ਦੇ ਵਿੱਚ ਇਸ ਵੇਲੇ ਕੀ ਮਾਹੌਲ ਹੈ ਜਾਂ ਕੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਾਕਿਸਤਾਨ ਕੋਈ ਇਹੋ ਜਿਹਾ ਐਕਸ਼ਨ ਲੈ ਸਕਦਾ ਹੈ ਜਾਂ ਹੁਣ ਅੱਗੇ ਕੀ ਰਣਨੀਤੀ ਹੋਵੇਗੀ, ਤਾਂ ਇਹ ਲੜਾਈ ਕਿੱਧਰਲੇ ਪਾਸੇ ਨੂੰ ਜਾ ਸਕਦੀ ਹੈ, ਸਾਰੇ ਸਵਾਲਾਂ ਦੇ ਉੱਪਰ ਗੱਲਬਾਤ ਕਰਾਂਗੇ। ਮੇਰੇ ਨਾਲ ਕਰਨਲ ਬਲਬੀਰ ਸਿੰਘ ਜੀ ਮੌਜੂਦ ਹੈਗੇ ਨੇ। ਤਾਂ ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, thank you.
Sir, operation ਜਿਵੇਂ ਹੋ ਗਿਆ ਜੀ, ਰਾਤ ਸੰਦੂਰ ਕੀਤਾ ਸਕਸੈਸਫੁਲੀ, ਭਾਰਤ ਦੇ ਵੱਲੋਂ ਕਿਹਾ ਗਿਆ ਕਿ ਆਪਰੇਸ਼ਨ ਹੋ ਗਿਆ, ਕਈ ਅੱਤਵਾਦੀਆਂ ਨੂੰ ਮਾਰ ਦਿੱਤਾ ਗਿਆ। ਹੁਣ ਤੱਕ ਇਹਦੇ ਵਿੱਚ ਕੀ ਕੁਝ ਅਪਡੇਟ ਹੋਈ ਹੈ, ਪਾਕਿਸਤਾਨ ਵੱਲੋਂ ਕੀ ਕੁਝ ਬਿਆਨ ਆਏ ਨੇ ਜੀ?
ਦੇਖੋ ਜੀ, ਸਭ ਤੋਂ ਪਹਿਲੇ ਤੇ ਮੈਂ ਆਪਣੀ ਸਰਕਾਰ ਨੂੰ ਵਧਾਈ ਦੇਵਾਂਗਾ ਕਿ ਇਹਨਾਂ ਨੇ 140 ਕਰੋੜ ਜਨਤਾ ਦੀ ਫੀਲਿੰਗ ਨੂੰ ਮੱਦੇਨਜ਼ਰ ਰੱਖਦੇ ਹੋਏ ਔਰ ਪਹਿਲਗਾਮ ਦਾ ਬਦਲਾ ਇਸ ਤਰੀਕੇ ਨਾਲ ਲਿਆ, ਜਿੱਦਾਂ ਉਹਨਾਂ ਨੇ ਸਾਡੇ ਆਨਰੇਬਲ ਲੇਡੀ ਦੇ ਸੰਧੂਰ ਮਿਟਾਏ ਆ। ਅੱਜ ਨੌ ਟਿਕਾਣਿਆਂ ਤੇ ਹਮਲਾ ਕਰਕੇ ਸਰਕਾਰ ਨੇ, ਭਾਰਤ ਸਰਕਾਰ ਨੇ ਇਹ ਦੱਸ ਦਿੱਤਾ ਕਿ ਜੇ ਤੁਸੀਂ ਸੰਧੂਰ ਇੱਕ ਮਿਟਾਓਗੇ ਤੇ ਅਸੀਂ 10 ਮਿਟਾਵਾਂਗੇ। ਤੇ ਨੌ ਟਿਕਾਣਿਆਂ ਦੇ ਉੱਤੇ ਇਹਨਾਂ ਨੇ ਹਮਲਾ ਕਰਕੇ ਜਿੰਨੇ ਵੀ ਟੈਰਰਿਸਟ ਕੈਂਪ ਸੀ, ਉਹਨਾਂ ਨੂੰ ਕੋਸ਼ਿਸ਼ ਕੀਤੀ ਆ ਡਿਸਟਰਾਏ ਕਰਨ ਦੀ। ਉਹ ਇਸ ਕਰਕੇ ਕਿ ਉੱਥੇ ਐਕਟੀਵਿਟੀ ਸੀ। ਹੁਣ ਜਿਹੜੇ ਮੇਨ ਕੈਂਪ ਹੈਗੇ ਆ, ਜੈਸੇ ਲਸ਼ਕਰ ਤੋਇਬਾ ਜੀ, ਇਹਦਾ ਜਿਹੜਾ ਮੇਨ ਕੈਂਪ ਹੈ ਉਹ ਮੁਰੀਦਕੇ ਹੈਗਾ ਜੀ। ਜੈਸ਼ ਏ ਮੁਹੰਮਦ ਦਾ ਬਹਾਵਲਪੁਰ ਹੈਗਾ। ਇਸੇ ਤਰ੍ਹਾਂ ਹੀ ਜਿੱਦਾਂ ਮੁਜ਼ੱਫਰਾਬਾਦ ਤੇ ਸਫਾਈ ਕੈਂਪ, ਇਹਨਾਂ ਦੇ ਵਿੱਚ ਜ਼ਿਆਦਾ ਐਕਟੀਵਿਟੀ ਸੀ। ਇਹਨਾਂ ਐਕਟੀਵਿਟੀ ਨੂੰ ਤੇ ਉਹ ਜਿਹੜੇ ਮਿਲੀਟੈਂਟ ਇੱਥੇ ਆਏ ਜਾਂ ਉਹਨਾਂ ਨੂੰ ਸੋਚ ਵਿੱਚ ਰੱਖਦਿਆਂ ਹੋਇਆਂ ਕਿ ਉਹ ਐਕਟਿਵ ਹੋਣਗੇ, ਇਹ ਬੜਾ ਪ੍ਰਸੀਸ਼ਨ ਤੇ ਚੰਗਾ ਅਟੈਕ ਕੀਤਾ ਗਿਆ, ਜਿਹਦੇ ਵਿੱਚ ਕੋਈ ਸਿਵਲੀਅਨ ਇਨਵੋਲਵ ਨਹੀਂ, ਜਿਹਦੇ ਵਿੱਚ ਕੋਈ ਮਿਲਟਰੀ ਇਨਵੋਲਵ ਨਹੀਂ, ਕਿਸੇ ਮਿਲਟਰੀ ਦੇ ਕੈਂਟ ਦੇ ਉੱਤੇ ਹਮਲਾ ਨਹੀਂ ਹੋਇਆ, ਕਿਤੇ ਸਿਵਲੀਅਨ ਤੇ ਹਮਲਾ ਨਹੀਂ ਹੋਇਆ। ਹੁਣ ਹਾਲਾਤ ਇਦਾਂ ਦੇ ਹੈਗੇ ਆ, ਜਿਹੜੀਆਂ ਨਿਊਜ਼ ਆ ਰਹੀਆਂ, ਪਹਿਲੇ ਪਾਕਿਸਤਾਨ ਨੇ ਕਾਫੀ ਗੱਲਾਂ ਕੀਤੀਆਂ ਕਿ ਪਾਣੀ ਰੋਕੋਗੇ ਤੇ ਸਾਹ ਰੋਕ ਦਿਆਂਗੇ, ਨਹੀਂ ਤੇ ਇੱਥੇ ਪਾਣੀ ਦੀ ਜਗ੍ਹਾ ਖੂਨ ਦਾ ਬਹਾਅ ਹੋਏਗਾ। ਅੱਜ ਜਿਹੜੀ ਨਿਊਜ਼ ਆਈ ਹੈ, ਉਹ ਇਹ ਹੈ ਕਿ ਪਾਕਿਸਤਾਨ ਦੀ ਸਟੇਟਮੈਂਟ ਹੈਗੀ ਆ ਕਿ ਅਗਰ ਹਿੰਦੁਸਤਾਨ ਆਪਰੇਸ਼ਨ ਸਿੰਦੂਰ ਬੰਦ ਕਰ ਦਿੰਦਾ ਤੇ ਅਸੀਂ ਕੋਈ ਵੀ ਵੱਡੀ ਐਸਕਲੇਸ਼ਨ ਨਹੀਂ ਕਰਾਂਗੇ। ਇਹ ਮੈਂ ਹੁਣੇ ਹੀ ਕੋਈ ਪੌਣਾ ਘੰਟਾ ਪਹਿਲੇ ਟੀਵੀ ਤੇ ਨਿਊਜ਼ ਸੁਣੀ ਹੈਗੀ ਆ। ਜੀ। ਪਰ ਕਿਉਂਕਿ ਨੌ ਟਿਕਾਣਿਆਂ ਦੇ ਉੱਤੇ ਹਮਲਾ ਹੋਇਆ, ਇਹ ਦੇਸ਼ ਇਸ ਕਿਸਮ ਦੀ ਸੋਚ ਰੱਖਦਾ ਹੈ, ਕਹਿੰਦਾ ਕੁਛ ਹੈ ਤੇ ਕਰਦਾ ਕੁਛ ਹੈ। ਜੀ। ਤੇ ਅਸੀਂ ਮਹਿਸੂਸ ਕਰਨੇ ਆਂ, ਹੋ ਸਕਦਾ ਕਿ ਇਹ ਰਿਟੈਲੀਏਸ਼ਨ ਦੇ ਵਿੱਚ ਇਹ ਵੀ ਕੋਈ ਛੋਟੀ ਮੋਟੀ ਸਟ੍ਰਾਈਕ ਕਰੇ, ਪਰ ਇਹਦੇ ਕੋਲ ਕੁਛ ਹੈ ਨਹੀਂ ਸਟ੍ਰਾਈਕ ਕਰਨ ਨੂੰ। ਜੀ। ਜਿੱਦਾਂ ਖਬਰਾਂ ਦੇ ਵਿੱਚ ਆ ਰਿਹਾ ਸੀ ਕਿ ਹੋ ਸਕਦਾ ਹੈ ਇਹ ਜਿਹੜਾ ਡੈਮ ਹੈ ਸਾਡਾ, ਜਿਹਦੇ ਤੇ ਅਸੀਂ ਪਾਣੀ ਰੋਕਿਆ, ਜੀ, ਉਹਦੇ ਤੇ ਅਟੈਕ ਕਰੇ। ਅਗਰ ਉਹ ਡੈਮ ਤੇ ਅਟੈਕ ਕਰਦਾ, ਕਿਉਂਕਿ ਸਾਡੇ ਕੋਲ ਸਲਾਲ ਇੱਕ ਜਗ੍ਹਾ ਹੈ ਜਿੱਥੇ ਹਾਈਡਰੋ ਪ੍ਰੋਜੈਕਟ ਹੈਗਾ ਜੀ। ਔਰ ਜਿਹੜਾ ਇੰਡਸ ਰਿਵਰ ਹੈ ਜਾਂ ਸਿੰਧ ਰਿਵਰ ਹੈ, ਉੱਤੇ ਬ੍ਰਿਜ ਬਣਿਆ, ਜੀ, ਜਿਹਦੇ ਤੋਂ ਅਸੀਂ ਪਾਣੀ ਰੋਕਿਆ। ਅਗਰ ਉੱਤੇ ਅਟੈਕ ਕਰਦਾ ਤੇ ਜਿਹੜੀ ਇੰਡਸ ਵਾਟਰ ਟ੍ਰੀਟੀ ਹੈ, ਉਹ ਖਤਮ ਹੋ ਜਾਏਗੀ। ਅਸੀਂ ਹੁਣ ਹੈਲਡ ਇਨ ਅਬੇਅੰਸ ਰੱਖੀ ਹੈਗੀ ਆ। ਜੀ। ਤੇ ਅਸੀਂ ਨਹੀਂ ਸਮਝਦੇ ਕਿ ਕੋਈ ਇੱਦਾਂ ਦੇ ਡੈਮ ਤੇ ਅਟੈਕ ਕਰੇਗਾ ਜਾਂ ਕਿਸੇ ਕੈਂਟ ਤੇ ਅਟੈਕ ਕਰੇਗਾ। ਹਾਂ, ਇਹ ਕਰ ਸਕਦਾ ਉਹ ਮਿਲੀਟੈਂਟ ਜਾਂ ਟੈਰਰਿਸਟ ਐਕਟੀਵਿਟੀ, ਜੀ, ਵਧਾ ਸਕਦਾ, ਇੱਥੇ ਨਹੀਂ ਤੇ ਕਿਸੇ ਹੋਰ ਕਰ ਸਕਦਾ। ਤੇ ਇਹੋ ਜਿਹਾ ਕੰਮ ਉਹ ਕਰ ਸਕਦਾ, ਪਰ ਅਸੀਂ ਨਹੀਂ ਸਮਝਦੇ ਕਿ ਉਹ ਇੰਨਾ ਕੁ ਕੈਪੇਬਲ ਹੈਗਾ ਕਿ ਸਾਡੇ ਤੇ ਬਹੁਤ ਵੱਡੇ ਤਰੀਕੇ ਨਾਲ ਉਹ ਰਿਟੈਲੀਏਸ਼ਨ ਕਰੇ। ਕਿਉਂ ਕਿ ਜਿਹੜੇ ਬਾਰਡਰ ਆ, ਜਿਹੜੇ ਬਾਰਡਰ ਸੀਲ ਕੀਤੇ ਆ, ਜੀ, ਜਿਹੜਾ ਰਫੇਲ ਆਇਆ ਫਰਾਂਸ ਤੋਂ, ਹੈਮਰ ਬੰਬ ਜਿਹੜੇ ਸੁੱਟੇ ਗਏ, ਉਹ ਆਏ ਇਜ਼ਰਾਈਲ ਤੋਂ। ਜੀ। ਚਲੋ, ਮੈਨੂੰ ਕਹਿਣਾ ਨਹੀਂ ਚਾਹੀਦਾ, ਪਰ ਹੈ ਤਾਂ ਹੈ। ਹਾਂ। ਤੇ ਹੁਣ ਜਿਹੜੇ ਸਾਡੇ ਰਡਾਰ ਲੱਗੇ ਆ, ਉਹਨੂੰ ਕਹਿੰਦੇ S-400। ਠੀਕ ਹੈ। ਇਹ ਵੀ ਮੈਂ ਨਿਊਜ਼ ਤੋਂ ਸੁਣਿਆ, ਇਹ ਨਹੀਂ ਕਿ ਕੋਈ ਮੈਂ ਜਾ ਕੇ ਬਾਰਡਰ ਤੇ ਦੇਖਿਆ, ਪਰ ਨਿਊਜ਼ ਦੇ ਮੁਤਾਬਕ S-400, S-400 ਇਹ ਰਡਾਰ ਹੈਗਾ ਅਗੇਨ ਇਜ਼ਰਾਈਲ ਦਾ। ਜੀ। ਇਹ ਕੋਈ ਵੀ ਮਿਸਾਈਲ ਫਾਇਰ ਕਰੋ, ਹਾਂ, ਕਿਸੇ ਕਿਸਮ ਦਾ ਵੀ ਤੁਸੀਂ ਵੈਪਨ ਫਾਇਰ ਕਰੋ, ਇਹ ਜਾਮ ਕਰ ਦਿੰਦਾ। ਅੱਛਾ। ਬਾਰਡਰ ਕ੍ਰਾਸ ਕਰਨਾ ਬਹੁਤ ਮੁਸ਼ਕਲ ਹੈ।
ਠੀਕ ਹੈ।
ਕੋਈ ਮਤਲਬ ਸਕੋਪ ਨਹੀਂ ਹੈਗਾ। ਔਰ ਸਾਨੂੰ ਪਤਾ ਹੈ, ਇਹਨਾਂ ਤੇ ਸਾਡੀਆਂ ਫੋਰਸਸ ਨੂੰ ਪਤਾ ਹੈ, ਸਰਕਾਰ ਨੂੰ ਪਤਾ ਹੈ ਕਿ ਕਿਹੜੇ ਕਿਹੜੇ ਇਲਾਕੇ 'ਚੋਂ ਉਹਦੀਆਂ ਮਿਸਾਈਲ ਫਾਇਰ ਹੋ ਸਕਦੀਆਂ। ਤਾਂ ਅਕੋਰਡਿੰਗਲੀ, ਜੀ, ਸਾਡਾ ਜਿਹੜਾ ਬਾਰਡਰ ਹੈ ਉਹ ਸਿਕਿਉਰ ਹੈ। ਜੀ। ਸਾਨੂੰ ਕਿਸੇ ਕਿਸਮ ਦੀ ਚਿੰਤਾ ਨਹੀਂ ਹੈਗੀ। ਜੀ। ਔਰ ਜਿਹੜਾ ਸਾਡਾ ਆਪਰੇਸ਼ਨ ਸਿੰਦੂਰ ਹੈਗਾ, ਹੁਣ ਨੌ ਟਿਕਾਣਿਆਂ ਦੇ ਉੱਤੇ ਹਮਲਾ ਕਰਕੇ ਹੋ ਸਕਦਾ ਥੋੜ੍ਹਾ ਗੈਪ ਹੋਏ to see what is the reaction of Pakistan। ਲੇਕਿਨ ਅਸੀਂ ਨਹੀਂ ਸਮਝਦੇ ਕਿ ਕੋਈ ਬਹੁਤ ਵੱਡੀ ਐਸਕਲੇਸ਼ਨ ਹੋਏਗੀ ਜਾਂ ਕੋਈ ਇੱਦਾਂ ਦਾ ਉਹ ਹਮਲਾ ਕਰੇਗਾ। ਉਹ ਵੀ ਛੋਟਾ ਮੋਟਾ ਕਿਤੇ ਇੱਧਰ ਉੱਧਰ, ਕਿਉਂਕਿ ਉਹਦੇ ਕੋਲ ਹੁਣ ਕੋਈ ਚਾਰਾ ਨਹੀਂ ਹੈਗਾ। ਜੇ ਹਮਲਾ ਹੋਇਆ ਉੱਤੇ, ਸਟ੍ਰਾਈਕ ਹੋਈ ਹੈ, ਤਾਂ ਉਹ ਵੀ ਕੋਸ਼ਿਸ਼ ਕਰੇਗਾ ਆਪਣੀ ਜਨਤਾ ਨੂੰ ਦੱਸਣ ਵਾਸਤੇ ਕਿ ਮੈਂ ਵੀ ਰਿਟੈਲੀਏਟ ਕੀਤਾ। ਇਹ ਹੁੰਦਾ ਹੀ ਹੈ।
ਕਿ ਜੇ ਤੁਸੀਂ ਇੱਕ ਆਦਮੀ ਨੂੰ ਮਾਰ ਪਏ ਤਾਂ ਦੂਜਾ ਵੀ ਕੋਸ਼ਿਸ਼ ਕਰਦਾ ਮਾਰਨ ਦੀ। ਲੇਕਿਨ ਅਸੀਂ ਨਹੀਂ ਸਮਝਦੇ ਕਿ ਉਹਦੇ 'ਚ ਇੰਨਾ ਕੁ ਦਮ ਹੋਏਗਾ, ਕਿਉਂਕਿ ਆਪਰੇਸ਼ਨ ਸਿੰਦੂਰ ਖਤਮ ਨਹੀਂ ਹੋਇਆ।
ਅਜੇ ਚੱਲ ਰਿਹਾ।
ਇਹ ਮਤਲਬ ਇਹ ਨਹੀਂ ਕਿ ਆਪਾਂ ਸਰਕਾਰ ਨੇ ਬੰਦ ਕਰਤਾ, ਹੁਣ ਉੱਥੇ ਪ੍ਰੈਸ ਕਾਨਫਰੰਸ ਹੋ ਗਈ ਬਈ ਕੰਮ ਖਤਮ ਹੋ ਗਿਆ, ਅਸੀਂ ਬਦਲਾ ਲੈ ਲਿਆ। ਜੇ ਉਹਨਾਂ ਨੇ 26 ਮਾਰੇ, 17 ਇੰਜਰਡ ਹੋ ਗਏ, ਤੇ ਤੁਸੀਂ ਉਹਨੂੰ ਟੋਟਲ ਕਰੋ 43 ਬੰਦੇ ਤੇ ਅਸੀਂ 100 ਮਾਰਤੇ ਤੇ ਅਸੀਂ ਕਿਹਾ ਵੀ ਅਸੀਂ ਸੈਟੀਸਫਾਈਡ ਹਾਂ, ਇੱਦਾਂ ਨਹੀਂ। ਕਿਉਂਕਿ ਜਿਹੜੇ ਆਪਰੇਸ਼ਨ ਇੱਦਾਂ ਦੇ ਚੱਲਦੇ ਹੈਗੇ ਆ, ਜੇ ਸਬਕ ਸਿਖਾਉਣਾ ਹੈਗਾ ਤੇ ਦੇ ਰਿਮੇਨ ਐਕਟਿਵ। ਇੱਦਾਂ ਨਹੀਂ ਹੈ ਕਿ ਉਹ ਬੰਦ ਹੋ ਗਿਆ ਜੀ, ਬਸ ਕੰਮ ਖਤਮ ਹੋ ਗਿਆ, ਹੁਣ ਉਹਨੂੰ ਕਰਨ ਦਿਓ, ਜੇ ਉਹ ਕਰੇਗਾ ਫਿਰ ਅਸੀਂ ਕਰਾਂਗੇ, ਇੱਦਾਂ ਨਹੀਂ ਹੈ।
ਪਰ ਇਹ ਵੀ ਤਾਂ ਨਹੀਂ ਮੈਨੂੰ ਲੱਗਦਾ ਕਰਨਲ ਸਾਹਿਬ ਕਿ ਪਾਕਿਸਤਾਨ ਤੇ ਯਕੀਨ ਕੀਤਾ ਜਾ ਸਕਦਾ ਕਿ ਜੇਕਰ ਪਾਕਿਸਤਾਨ ਨੇ ਕਹਿਤਾ ਕਿ ਜੇਕਰ ਭਾਰਤ ਆਪਰੇਸ਼ਨ ਸੰਦੂਰ ਰੋਕ ਦਿੰਦਾ ਤਾਂ ਅਸੀਂ ਕੋਈ ਐਕਸ਼ਨ ਨਹੀਂ ਲਵਾਂਗੇ। ਮੈਨੂੰ ਲੱਗਦਾ ਕਿ ਇਸ ਨੂੰ ਲੈ ਕੇ ਵੀ ਫੌਜ ਜਾਂ ਸਰਕਾਰ ਦੇ ਵੱਲੋਂ ਤਿਆਰੀ ਤਾਂ ਪੂਰੀ ਅਜੇ ਰੱਖੀ ਗਈ ਹੋਏਗੀ।
ਬਿਲਕੁਲ, ਮਤਲਬ ਕਿ ਇੱਕ ਇਹ ਇਸ ਤਰ੍ਹਾਂ ਦਾ ਦੇਸ਼ ਹੈਗਾ ਜਿਹਦੇ ਤੇ ਯਕੀਨ ਨਹੀਂ ਕੀਤਾ ਜਾ ਸਕਦਾ। ਇਹ ਕਹਿੰਦਾ ਕੁਛ ਹੈ, ਕਰਦਾ ਕੁਛ ਹੈ। ਕਿਉਂਕਿ ਉਹਨੇ ਕੋਸ਼ਿਸ਼ ਕੀਤੀ ਹੈ, ਜਿਹੜੀ ਮੈਂ ਨਿਊਜ਼ ਤੇ ਪੜ੍ਹੀ ਹੈ, ਕਿ ਸ਼ਾਇਦ ਥੋੜ੍ਹਾ ਜਿਹਾ ਹਿੰਦੁਸਤਾਨ ਕੂਲ ਡਾਊਨ ਹੋ ਜਾਏ ਤੇ ਹੋ ਸਕਦਾ ਉਹਨੂੰ ਥੋੜ੍ਹਾ ਜਿਹਾ ਪਲੈਨਿੰਗ ਵਾਸਤੇ ਟਾਈਮ ਮਿਲ ਜਾਏ ਜਾਂ ਥੋੜ੍ਹੀ ਜਿਹੀ ਸੋਚ ਵਾਸਤੇ ਟਾਈਮ ਮਿਲ ਜਾਏ ਕਿ ਮੈਂ ਕੀ ਕਰਨਾ, ਪਰ ਯਕੀਨ ਨਹੀਂ ਕੀਤਾ ਜਾ ਸਕਦਾ। ਤੇ ਅਸੀਂ ਸਮਝਦੇ ਹਾਂ ਕਿ ਉਹ ਕੁਛ ਨਾ ਕੁਛ ਛੋਟੀ ਮੋਟੀ ਤੋੜ ਫੋੜ ਜ਼ਰੂਰ ਕਰੇਗਾ ਔਰ ਉਹਦੇ ਕੋਲ ਕਰਨ ਦਾ ਤਰੀਕਾ ਬਸ ਇਹੋ ਹੀ ਹੈਗਾ ਕਿ ਉਹ ਟੈਰਰਿਸਟ ਦੇ ਥਰੂ ਜਾਂ ਕਿਸੇ ਕੋਈ ਇੱਕ ਸੈਕਟਰ 'ਚ ਉਹ ਕੋਈ ਫਾਇਰਿੰਗ ਜਿਹੜੀ ਹੈ, ਇੰਟੈਂਸ ਫਾਇਰਿੰਗ ਸ਼ੁਰੂ ਕਰ ਦੇ, ਕੋਈ ਇੱਦਾਂ ਦਾ ਕੰਮ ਉਹ ਜ਼ਰੂਰ ਕਰ ਸਕਦਾ ਆਪਣੀ ਜਨਤਾ ਨੂੰ ਵੀ ਦੱਸਣ ਵਾਸਤੇ ਕਿ ਬਈ ਮੈਂ ਚੁੱਪ ਕਰਕੇ ਨਹੀਂ ਬੈਠਾ, ਮੈਂ ਵੀ ਬਦਲਾ ਲੈਣ ਦੀ ਕੋਸ਼ਿਸ਼ ਕਰ ਰਿਹਾ।
ਜਿਵੇਂ ਸਾਰੇ 9 ਟਿਕਾਣੇ ਚੁਣੇ ਗਏ ਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਅੱਤਵਾਦੀ ਹੈਗੇ ਨੇ, ਸਿੱਧਾ ਉਹਨਾਂ ਨੂੰ ਟਾਰਗੇਟ ਕੀਤਾ ਗਿਆ। ਜਿਵੇਂ ਪਾਕਿਸਤਾਨ ਵਾਲੇ ਪਾਸਿਓਂ ਵੀ ਪ੍ਰੈਸ ਕਾਨਫਰੰਸ ਹੋਈ, ਉਹਨਾਂ ਨੇ ਕਿਹਾ ਕਿ ਸਾਡੇ ਸਿਵਲੀਅਨ ਜਿਹੜੇ ਨੇ ਉਹ ਮਾਰੇ ਗਏ ਨੇ। ਕੀ ਇਸ ਤਰੀਕੇ ਦੀ ਰਣਨੀਤੀ ਅਪਣਾਈ ਜਾਂਦੀ ਕਿ ਪੂਰੇ ਦੇਸ਼ ਦੇ ਵਰਲਡ ਦੇ ਵਿੱਚ ਦੱਸਿਆ ਜਾਵੇ?
ਦੇਖੋ, ਇਹ ਹੁੰਦਾ ਹੈ। ਜਦੋਂ ਵੀ ਕੋਈ ਇੱਦਾਂ ਦੀ ਲੜਾਈ ਜਾਂ ਇੱਦਾਂ ਦੀ ਕੋਈ ਐਸਕਲੇਸ਼ਨ ਹੁੰਦੀ ਜਾਂ ਇੱਦਾਂ ਦਾ ਕੋਈ ਹਮਲਾ ਹੁੰਦਾ ਜਾਂ ਸਟ੍ਰਾਈਕ ਹੁੰਦੀ ਹੈ, ਤੇ ਦੂਸਰੇ ਆਦਮੀ ਦੇ ਕੋਲ ਕੁਛ ਨਹੀਂ ਹੁੰਦਾ। ਉਹ ਇਹ ਕਹੇ ਜੀ ਸਾਡੇ ਬੱਚੇ ਮਰ ਗਏ, ਔਰਤਾਂ ਮਰ ਗਈਆਂ, ਸਾਡੇ ਸਿਵਲੀਅਨ ਤੇ ਅਟੈਕ ਹੋ ਗਿਆ। ਇਹ ਕਹਿਣਾ ਦੂਸਰੇ ਦੇਸ਼ ਵਾਸਤੇ ਇੱਕ ਆਮ ਬਾਤ, ਪਰ ਪਾਕਿਸਤਾਨ ਵਾਸਤੇ ਇਹ ਕਹਿਣਾ, ਇਹ ਸਾਨੂੰ ਪਤਾ ਉਹ ਇਹ ਕਹੇਗਾ ਹੀ, ਕਿਉਂਕਿ ਉਹਦੇ ਕੋਲ ਕੋਈ ਚਾਰਾ ਨਹੀਂ। ਕਿਉਂਕਿ ਜਿੰਨੇ ਵੀ ਅਟੈਕ ਹੋਏ, ਜੇ ਤੁਸੀਂ ਇਹਨਾਂ ਦੀਆਂ ਵੀਡੀਓ ਦੇਖੋ ਤੇ ਸਾਰੇ ਪ੍ਰਸੀਸ਼ਨ ਅਟੈਕ ਹੈਗੇ ਆ। ਜੇ ਮਿਸਾਈਲ ਕਿਤੇ ਇੱਕ ਪੁਆਇੰਟ ਤੇ ਡਿੱਗੀ ਹੈ ਤਾਂ ਡਿੱਗੀ ਹੈਗੀ ਹੈ। ਇਹ ਨਹੀਂ ਹੈ ਕਿ ਉਹਨੇ ਮਤਲਬ ਕਿਤੇ ਦੂਸਰੇ ਦੂਸਰੇ ਇਲਾਕੇ ਤੇ ਗਈ ਹੈਗੀ ਆ।
ਬਿਲਕੁਲ ਟਾਰਗੇਟ ਤੈਅ ਕੀਤੇ ਗਏ ਸੀ।
ਇਹ ਬਿਲਕੁਲ ਪ੍ਰਸੀਸ਼ਨ ਟਾਰਗੇਟ ਉਹਨਾਂ ਨੇ ਲੈ ਚੁਣੇ ਆ ਔਰ ਉਹਨਾਂ ਤੇ ਅਟੈਕ ਹੋਇਆ। ਤੇ ਇਹਦੇ ਵਿੱਚ ਕੋਈ ਇੱਦਾਂ ਦੀ ਚੀਜ਼ ਨਹੀਂ ਹੈਗੀ ਕਿ ਅਸੀਂ ਬਈ ਐਵੇਂ ਫੜ ਕੇ ਤੇ ਫਾਇਰ ਕਰਤੀ ਤੇ ਇੱਕ ਮਿਸਾਈਲ ਉੱਥੇ ਡਿੱਗ ਪਈ ਤੇ ਇੱਕ ਉੱਥੇ ਡਿੱਗ ਪਈ।
ਆਮ ਤੌਰ ਤੇ ਸਰ ਇਹ ਵੀ ਚਰਚਾ ਹੁੰਦੀ ਸੀਗੀ, ਲੋਕ ਕਹਿੰਦੇ ਸੀਗੇ ਕਿ ਸ਼ਾਇਦ LOC ਵਾਲੇ ਪਾਸੇ ਜਿਹੜਾ ਉਧਰ POK ਦੇ ਵਿੱਚ ਜਿਹੜਾ ਉਹ ਟਾਰਗੇਟ ਬਣਾਇਆ ਜਾਏਗਾ। ਜਿਵੇਂ ਬਹਾਵਲਪੁਰ ਦੇ ਵਿੱਚ ਜਾਂ ਮੁਰੀਦਕੇ, ਜਿਹੜਾ ਅੰਮ੍ਰਿਤਸਰ ਤੋਂ ਮੈਨੂੰ ਲੱਗਦਾ ਕਿ 60 ਕੁ ਕਿਲੋਮੀਟਰ ਦੂਰ ਦੱਸਿਆ ਜਾ ਰਿਹਾ ਕਿ ਉੱਥੇ ਟਾਰਗੇਟ ਇਹ ਕੀਤਾ ਗਿਆ। ਇਸ ਚੀਜ਼ ਨੂੰ ਲੈ ਕੇ ਪੰਜਾਬ ਦਾ ਬਾਰਡਰ ਏਰੀਏ ਦੇ ਨਾਲ ਜਿਹੜੇ ਪਿੰਡ ਨੇ ਜਾਂ ਲੋਕ ਨੇ, ਉਹਨਾਂ ਦੇ ਵਿੱਚ ਵੀ ਇੱਕ ਕਿਸਮ ਦੇ ਨਾਲ ਪੈਨਿਕ ਦਾ ਮਾਹੌਲ ਹੋ ਗਿਆ ਕਿ ਕਿਤੇ ਇੱਧਰਲੇ ਪਾਸੇ ਨੂੰ ਕੋਈ ਫਾਇਰ ਨਾ ਹੋ ਜੇ। ਇਹਨਾਂ ਚੀਜ਼ਾਂ ਨੂੰ ਲੈ ਕੇ ਵੀ ਤਿਆਰੀ ਕੀਤੀ ਗਈ ਹੈ ਫਿਰ, ਜਿਵੇਂ ਸਕੂਲਾਂ ਦੇ ਵਿੱਚ ਛੁੱਟੀਆਂ ਕਰਤੀਆਂ, ਤਾਂ ਇਹ ਲੋਕਾਂ ਨੂੰ ਸੁਚੇਤ ਰਹਿਣਾ ਚਾਹੀਦਾ ਅਜੇ?
ਬਿਲਕੁਲ 100% ਰਹਿਣਾ ਚਾਹੀਦਾ। ਜਿੰਨਾ ਚਿਰ ਦੋਨੋਂ ਦੇਸ਼ਾਂ ਦੀ ਡਾਇਲੌਗ ਦੇ ਥਰੂ ਇਹ ਐਸਕਲੇਸ਼ਨ ਜਾਂ ਇਹ ਜਿਹੜੀ ਟੈਨਸ਼ਨ ਹੈ, ਇਹ ਖਤਮ ਨਹੀਂ ਹੁੰਦੀ, ਓਨਾ ਚਿਰ ਉਹਨਾਂ ਨੂੰ ਸੁਚੇਤ ਰਹਿਣਾ ਚਾਹੀਦਾ। ਸਪੈਸ਼ਲੀ ਜਿਹੜੇ ਬਾਰਡਰ ਇਲਾਕੇ 'ਚ ਪਿੰਡ ਹੈਗੇ ਆ, ਸਕੂਲ ਹੈਗੀਆਂ, ਹੋਰ ਸੰਸਥਾਵਾਂ ਹੈਗੀਆਂ, ਉਹਨਾਂ ਨੂੰ ਅਲਰਟ ਰਹਿਣਾ ਚਾਹੀਦਾ ਔਰ ਉਹਨਾਂ ਨੂੰ ਇਨਸਟਰਕਸ਼ਨ ਤੇ ਵਾਰਨਿੰਗ ਮਿਲ ਚੁੱਕੀ ਹੈਗੀ ਆ, ਤਾਂ I am sure ਕਿ ਉਹਨਾਂ ਵਾਰਨਿੰਗ ਨੂੰ ਜਾਂ ਉਹਨਾਂ ਇਨਸਟਰਕਸ਼ਨ ਨੂੰ ਉਹ ਫੋਲੋ ਕਰ ਰਹੇ ਹੋਣ। ਜਿੱਦਾਂ ਕੋਈ ਪਿੰਡ ਨਜ਼ਦੀਕ ਹੈ, ਖਾਲੀ ਕਰਵਾਉਣਾ ਤਾਂ ਉਹ ਖਾਲੀ ਹੋ ਗਿਆ ਹੋਏਗਾ, ਅੱਧਾ ਪਚੱਧਾ ਖਾਲੀ ਹੋ ਗਿਆ। ਕੁਝ ਹੋਣਗੇ ਜਿਹੜੇ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਰਿਸਕ ਲੈ ਲੈਂਦੇ ਹਾਂ, ਕੋਈ ਡੰਗਰ ਮਾਲ ਉੱਥੇ ਹੋਣਗੇ, ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਹੋਣਗੀਆਂ। ਪਰ ਅਦਰਵਾਈਜ਼ ਬਿਲਕੁਲ ਨਾ ਹਿੰਦੁਸਤਾਨ ਚੁੱਪ ਕਰਕੇ ਬੈਠੇਗਾ ਹੁਣ, ਇਹ ਅਲਰਟ ਰਹੇਗਾ ਜਿੰਨਾ ਚਿਰ ਦੋਨਾਂ ਦੇਸ਼ਾਂ ਦੇ ਡਾਇਲੌਗ ਦੇ ਥਰੂ ਕੋਈ ਸੰਧੀ ਨਹੀਂ ਹੁੰਦੀ ਕਿ ਹਾਂ ਬਈ ਅਸੀਂ ਨਹੀਂ ਕਰਨਾ, ਆਹ ਨਹੀਂ ਕਰਨਾ, ਆਹ ਨਹੀਂ ਕਰਨਾ, ਓਨਾ ਚਿਰ ਇਹ ਇਸੇ ਤਰ੍ਹਾਂ ਹੀ ਰਹੇਗਾ।
ਸਰ, ਤੁਹਾਡਾ ਤਾਂ ਤਜਰਬਾ ਹੈਗਾ ਜੀ 71 ਦੀ ਜੰਗ ਦਾ, 99 ਦਾ ਬਾਈ। ਵੈਸੇ ਤਾਂ ਮੌਕ ਡਰਿੱਲਾਂ ਕਰਾ ਕੇ ਲੋਕਾਂ ਨੂੰ ਸੁਚੇਤ ਵੀ ਕੀਤਾ ਜਾ ਰਿਹਾ, ਪਰ ਮੈਂ ਚਾਹੁੰਦਾ ਕਿ ਜਿਹੜੇ ਲੋਕਾਂ ਦੇ ਵਿੱਚ ਇਸ ਵੇਲੇ ਹਰ ਕੋਈ ਜਾਣਨਾ ਚਾਹੁੰਦਾ ਕਿ ਜੇਕਰ ਹਮਲਾ ਹੋ ਜਾਂਦਾ ਤਾਂ ਜਿਵੇਂ ਲੋਕ ਪੈਨਿਕ ਹੋ ਜਾਂਦੇ ਨੇ, ਲੋਕ ਆਪਣੇ ਆਪ ਨੂੰ ਬਚਾਉਣ ਕਿਵੇਂ? ਜੇ ਮੰਨ ਲਓ ਕਿਤੇ ਏਅਰ ਸਟ੍ਰਾਈਕ ਵਗੈਰਾ ਵੀ ਹੋ ਜਾਂਦੀ, ਵੈਸੇ ਤਾਂ ਇਹ ਮੌਕ ਡਰਿੱਲਾਂ ਹੋਣਗੀਆਂ, ਪਰ ਅਜਿਹੀ ਹਾਲਾਤ ਦੇ ਵਿੱਚ ਲੋਕਾਂ ਨੂੰ ਕਰਨਾ ਕੀ ਚਾਹੀਦਾ ਜੇਕਰ ਅਜਿਹਾ ਹੁੰਦਾ ਤਾਂ?
ਦੇਖੋ, ਇਹ ਤੇ ਸਾਰੀ ਜਨਤਾ ਨੂੰ ਸਮਝ ਲੈਣਾ ਚਾਹੀਦਾ ਕਿ ਕੁਝ ਵੀ ਹੋ ਸਕਦਾ, ਪਰ ਇੰਨਾ ਕੁਝ ਨਹੀਂ ਹੋ ਸਕਦਾ ਕਿ ਤੁਹਾਡੇ ਘਰਾਂ ਦੇ ਉੱਤੇ ਮਿਸਾਈਲਾਂ ਤੇ ਡਰੋਨ ਡਿੱਗਣ। ਇੱਦਾਂ ਦੀ ਕੈਪੇਬਿਲਿਟੀ ਹੈ ਨਹੀਂ ਗੀ। ਇਹ ਠੀਕ ਹੈ, ਅਸੀਂ ਸਮਝਦੇ ਹਾਂ ਇਸ ਚੀਜ਼ ਨੂੰ ਕਿ ਪਾਕਿਸਤਾਨ ਦੇ ਕੋਲ ਜਿਹੜਾ ਨਿਊਕਲੀਅਰ ਵੈਪਨ ਹੈ, ਉਹ ਸਾਰੇ ਦਾ ਸਾਰਾ ਜਿਹੜਾ ਸਪੋਰਟਡ ਬਾਈ ਚਾਈਨਾ ਹੈ। ਅਗਰ ਬਣਿਆ, ਚਾਈਨਾ ਨੇ ਪੂਰੀ ਸਪੋਰਟ ਦਿੱਤੀ। ਅੱਜ ਅਗਰ ਪਾਕਿਸਤਾਨ ਦੇ ਕੋਲ ਡਰੋਨ ਹੈਗੇ ਆ ਤਾਂ ਉਹ ਚਾਈਨਾ ਦੇ ਹੈਗੇ ਆ। ਡੈਫੀਨੇਟਲੀ ਤਗੜੇ ਆ, ਮਾਰ ਵੀ ਹੈ, ਰੇਂਜ ਵੀ ਹੈਗੀ ਉਹਨਾਂ ਦੀ, ਪਰ ਇੱਦਾਂ ਅਫੋਰਡ ਨਹੀਂ ਕਰ ਸਕਦਾ ਦੇਸ਼ ਕਿ ਤੁਸੀਂ ਉੱਥੋਂ ਲਾਹੌਰ ਤੋਂ ਜਿੱਦਾਂ ਉੱਥੇ ਅਟੈਕ ਹੋਇਆ, ਲਾਗੇ ਇਹਨਾਂ ਦਾ ਬਹਾਵਲਪੁਰ ਹੈ ਜਾਂ ਜਿੱਦਾਂ ਮੁਰੀਦਕੇ ਹੈ ਤੇ ਉੱਥੋਂ ਇਹ ਉੱਧਰੋਂ ਡਰੋਨ ਚੁੱਕ ਕੇ ਤੇ ਅੰਮ੍ਰਿਤਸਰ ਸੁੱਟ ਦੇਣ ਜਾਂ ਸਾਡੇ ਕੈਂਟ ਤੇ ਸੁੱਟ ਦੇਣ, ਇੱਦਾਂ ਨਹੀਂ ਹੋ ਸਕਦਾ। ਮੈਂ ਨਹੀਂ ਸਮਝਦਾ ਕਿ ਉਹ ਇਹੋ ਜਿਹਾ ਰਿਸਕ ਲੈਣਗੇ, ਨੋਇੰਗ ਫੁੱਲੀ ਵੈਲ ਕਿ Hindustan is a big and a great country. ਉਹਦੇ ਨਾਲ ਪੰਗਾ ਲੈਣਾ, ਸਪੈਸ਼ਲੀ ਇਸ ਸਰਕਾਰ ਦੇ ਨਾਲ ਜਿਨ੍ਹਾਂ ਨੇ ਹੁਣ ਮੱਤ ਬਣਾ ਲਿਆ, ਤਿੰਨੇ ਫੋਰਸਸ ਇਕੱਠੀਆਂ ਹੋ ਕੇ ਪਲਾਨ ਕਰ ਰਹੀਆਂ ਕਿ ਇੱਦਾਂ ਦਾ ਉਹ ਕਦਮ ਚੁੱਕਣ ਜਿਹਦੇ ਨਾਲ ਇੰਨੀ ਕੁ ਐਸਕਲੇਸ਼ਨ ਹੋ ਜਾਏ ਕਿ ਫੁੱਲ ਫਲੈਜ ਵਾਰ ਹੋ ਜਾਏ। ਪਾਕਿਸਤਾਨ ਲੜਾਈ ਨਹੀਂ ਲੜ ਸਕਦਾ, ਉਹਦੇ 'ਚ ਕੋਈ ਦਮ ਨਹੀਂ ਹੈਗਾ, ਕੁਛ ਨਹੀਂ। ਹਾਂ, ਠੀਕ ਹੈ, ਗਿੱਦੜ ਭੱਬੜੀਆਂ ਚੱਲਦੀਆਂ ਸਾਰੀ ਜਗ੍ਹਾ ਤੇ, ਜੋ ਮਰਜ਼ੀ ਬੋਲੀ ਜਾਓ, ਬਿਆਨ ਦੇਈ ਜਾਓ, ਉਹਨਾਂ ਦੇ ਮੂੰਹ ਬਹੁਤ ਖੁੱਲ੍ਹੇ ਹੈਗੇ ਆ।
ਜਿਹਨੂੰ ਜਿਹੜਾ ਵੀ ਦੇਖੋ, ਉਹ ਕੋਈ ਊਟ ਪਟਾਂਗ ਹੀ ਗੱਲ ਕਰਦਾ ਹੈਗਾ। ਤਾਂ ਉਹ ਆਪਣੀ ਜਨਤਾ ਨੂੰ ਸ਼ਾਇਦ ਦੱਸਣ ਵਾਸਤੇ ਹੈਗਾ ਕਿ ਭਾਈ ਆਪਾਂ ਤਗੜੇ ਆ, ਅਸੀਂ ਡਿੱਗਣ ਵਾਲੇ ਨਹੀਂ, ਅਸੀਂ ਕਮਜ਼ੋਰ ਨਹੀਂ। ਉਹ ਆਪਣੇ ਲੋਕਾਂ ਨੂੰ ਦੱਸਣ ਵਾਸਤੇ। ਸਾਡੇ ਲੋਕ ਸਮਝਦੇ ਆ, ਅਸੀਂ ਤਾਂ ਸਾਰੇ ਸਮਝਦੇ ਆ। ਸਾਡੇ ਕਿੱਥੇ ਹਮਲਾ ਕਰੇਗਾ? ਸਾਡਾ ਕੋਈ ਟੈਰਰਿਸਟ ਗਰੁੱਪ ਹੀ ਹੈ ਨਹੀਂਗਾ, ਸਾਡਾ ਕੋਈ ਕੈਂਪ ਹੀ ਹੈ ਨਹੀਂਗਾ, ਨਾ ਸਾਡੇ ਕੋਈ ਮਿਲੀਟੈਂਟ ਆ, ਨਾ ਅਸੀਂ ਕੈਂਪ ਬਣਾਏ, ਨਾ ਕਿਸੇ ਨੂੰ ਅਸੀਂ ਟ੍ਰੇਨਿੰਗ ਦਿੰਦੇ ਆ। ਸਾਡੇ ਆਪਣੀ ਫੌਜ ਹੈ, ਆਪਣੇ ਕੈਂਟਾਂ 'ਚ ਬੈਠੀ ਹੈਗੀ ਆ ਉਹ। ਸਾਡੇ ਤੇ ਕੋਈ ਇਦਾਂ ਦੀ ਚੀਜ਼ ਨਹੀਂ ਕਿ ਉਹ ਸਾਡੇ ਇਹੋ ਜਿਹੀ ਜਗ੍ਹਾ ਤੇ ਅਟੈਕ ਕਰਨ। ਸਾਨੂੰ ਪਤਾ, ਤਾਂ ਹੀ ਤਾਂ ਅਸੀਂ ਅਟੈਕ ਕੀਤਾ ਨੌ ਟਿਕਾਣਿਆਂ ਦੇ ਉੱਤੇ ਉਹਨਾਂ ਦੇ, ਕਿਉਂਕਿ ਉਹਨਾਂ ਦੀ ਐਕਟੀਵਿਟੀ ਹੈਗੀਆਂ, ਉਹ ਆਉਂਦੇ ਰਹੇ ਆ ਇੱਧਰ। ਤੇ ਸਾਨੂੰ ਇਹ ਖੁਸ਼ੀ ਹੈ ਕਿ ਅੱਜ ਦੀ ਖਬਰ ਇਹ ਵੀ ਸੀ ਕਿ ਹਾਫਿਜ਼ ਸਈਦ ਮਾਰਤਾ ਤੇ ਉਹਦਾ ਬ੍ਰਦਰ ਵੀ ਮਾਰਤਾ, ਜਿਹੜੇ ਫਾਊਂਡਰ ਹੈਗੇ ਆ ਇਹਦੇ ਲਸ਼ਕਰ ਤੋਇਬਾ ਦੇ।
ਇਹ ਸਰ ਸੱਟ ਕਿੰਨੀ ਕੁ ਵੱਜੀ ਆ? ਜਿਵੇਂ ਨੌ ਟਿਕਾਣੇ ਮਿੱਥ ਕੇ ਮਾਰੇ ਗਏ ਨੇ, ਕਿੰਨੇ ਕੁ ਅੱਤਵਾਦੀ ਮਾਰੇ ਗਏ ਨੇ, ਕਿੰਨਾ ਕੁ ਵੱਡਾ ਇਹ ਨੁਕਸਾਨ ਹੋਇਆ ਇਸ ਵੇਲੇ?
ਦੇਖੋ, ਇਹ ਹੁਣ ਜਿਹੜੀ ਹਰ ਦੇਸ਼ ਦੇ ਆਪਣੇ ਆਪਣੇ ਗਰਾਊਂਡ ਸੈੱਲ ਵੀ ਹੁੰਦੇ, ਜਿੱਦਾਂ ਸਾਡੇ ਬੰਦੇ ਉੱਥੇ ਆ, ਉਹ ਸਾਨੂੰ ਖਬਰਾਂ ਦਿੰਦੇ ਆ ਕਿ ਬਈ ਇਸ ਟਿਕਾਣੇ ਤੇ ਹਮਲਾ ਹੋਇਆ, ਇੰਨੇ ਕੁ ਬੰਦੇ ਮਰ ਗਏ।
ਠੀਕ ਹੈ।
ਇਹ ਲੋਕਾਂ ਦੇ ਥਰੂ, ਜਿਹੜੇ ਸਾਡੇ ਸੈੱਲ ਆ ਉੱਥੇ, ਉਹਨਾਂ ਦੇ ਥਰੂ ਸਾਨੂੰ ਖਬਰਾਂ ਮਿਲ ਜਾਂਦੀਆਂ। ਕੁਛ ਜਦੋਂ ਸਟ੍ਰਾਈਕ ਹੁੰਦੀ ਹੈ ਤੇ ਉਦੋਂ ਫੋਟੋਗ੍ਰਾਫੀ ਹੋ ਜਾਂਦੀ ਹੈ। ਤੇ ਕਦੇ ਕਦੇ ਫੋਟੋਗ੍ਰਾਫੀ ਦੇ ਵਿੱਚ ਕਿੰਨੀ ਕੁ ਦੁਨੀਆ ਮਰੀ ਹੈ, ਨਹੀਂ ਪਤਾ ਹੁੰਦਾ, ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਏਅਰਕ੍ਰਾਫਟ ਹੈਗੇ ਆ, ਜਿਹੜੇ ਫਾਈਟਰ ਏਅਰਕ੍ਰਾਫਟ ਹੈਗੇ ਆ, ਉਹਨਾਂ 'ਚ ਬੜਾ ਦਮ ਹੈ, ਬੜੇ ਕੈਮਰੇ ਉਹ 'ਚ ਲੱਗੇ ਹੈਗੇ।
ਠੀਕ ਹੈ।
ਕਾਫੀ ਪ੍ਰਸੀਸ਼ਨ ਫੋਟੋਗ੍ਰਾਫੀ ਹੁੰਦੀ, ਪਰ ਕਿਸੇ ਵੇਲੇ ਨਹੀਂ ਪਤਾ ਲੱਗਦਾ, ਕਿਉਂਕਿ ਜਦੋਂ ਮਿਸਾਈਲ ਡਿੱਗੀ ਹੈ ਕਿ ਨਹੀਂ ਪਤਾ ਲੱਗਦਾ, ਫਿਰ ਗਰਾਊਂਡ ਲੈਵਲ ਤੋਂ ਪਤਾ ਲੱਗਦਾ। ਤਾਂ ਉਹਨਾਂ ਦੇ ਮੁਤਾਬਕ ਜਿਹੜੀ ਖਬਰ ਆਈ ਹੈ, ਉਹ ਕਹਿੰਦੇ ਅਬਾਊਟ 90 ਮਿਲੀਟੈਂਟ ਦੇ ਕਰੀਬ ਜਿਹੜੇ ਆ ਉਹ ਮਾਰੇ ਗਏ ਆ। ਉਹ ਖਾਸ ਕਰਕੇ, ਸੌਰੀ, ਸੌਰੀ ਟੂ ਸਟਾਪ, ਖਾਸ ਕਰਕੇ ਲਸ਼ਕਰ ਤੋਇਬਾ ਔਰ ਜੈਸ਼ ਮੁਹੰਮਦ ਐਂਡ ਹਿਜ਼ਬੁਲ ਮੁਜਾਹਿਦੀਨ ਦੇ ਜਿਹੜੇ ਟਿਕਾਣੇ ਆ, ਇਹ ਉਹਨਾਂ ਨੇ ਤਬਾਹ ਕਰਤੇ ਔਰ ਇਹਦੇ 'ਚ ਇਹ ਦੋ ਬ੍ਰਦਰ ਵੀ ਮਾਰੇ ਗਏ, ਪਰ ਇਹ ਹਾਲੇ ਕਨਫਰਮ ਨਹੀਂ ਹੋਇਆ। ਮੈਂ ਅੱਜ ਪ੍ਰੈਸ ਕਾਨਫਰੰਸ ਨਹੀਂ ਸੁਣੀ, ਪਤਾ ਨਹੀਂ ਉਹਨਾਂ ਨੇ ਕਨਫਰਮ ਕੀਤਾ ਕਿ ਨਹੀਂ ਕੀਤਾ, ਪਰ ਆਉਣ ਵਾਲੇ ਸਮੇਂ 'ਚ ਪਤਾ ਲੱਗ ਜਾਏਗਾ।
ਬਿਲਕੁਲ, ਜਿਵੇਂ ਕਈ ਅੱਤਵਾਦੀਆਂ ਦਾ ਜ਼ਿਕਰ ਕੀਤਾ ਜਾ ਰਿਹਾ ਕਿ ਮਾਰੇ ਗਏ ਨੇ, ਪਰ ਪਾਕਿਸਤਾਨ ਜਿਵੇਂ ਕਹਿੰਦਾ ਕਿ ਪ੍ਰੈਸ ਕਾਨਫਰੰਸ ਤੜਕਸਾਰ ਕੀਤੀ ਕਿ ਸਾਡੇ ਅੱਠ ਕੁ ਨਾਗਰਿਕ ਕਹਿੰਦੇ ਨੇ ਕਿ ਸ਼ਹੀਦ ਹੋਏ ਨੇ ਬਸ, ਅੱਤਵਾਦੀ ਕੋਈ ਨਹੀਂ। ਇਹ ਗੱਲ ਅਜੇ ਵੀ ਮੰਨਣ ਨੂੰ ਤਿਆਰ ਨਹੀਂ
ਨਹੀਂ, ਨਹੀਂ, ਦੇਖੋ, ਜਦੋਂ ਪਿਛਲੀ ਵਾਰੀ ਇਹਨਾਂ ਨੇ ਬਾਲਾਕੋਟ ਤੇ ਹਮਲਾ ਕੀਤਾ ਤੇ ਉਰੀ ਦੀ ਵੀ ਏਅਰ ਸਟ੍ਰਾਈਕ ਹੋਈ, ਤਾਂ ਉਹ ਮੰਨੇ ਨਹੀਂ। ਜੇ ਉਹ ਮੰਨਣਗੇ ਤੇ ਇਹ ਪ੍ਰੂਫ ਹੈਗਾ ਕਿ ਉੱਥੇ ਟੈਰਰਿਸਟ ਕੈਂਪ ਸੀ, ਉਹ ਐਕਟਿਵ ਸੀ। ਜਿਹੜਾ ਅਸੀਂ ਕਹਿੰਦੇ ਆ ਰਹੇ ਹਾਂ ਕਿ ਜਿਹੜਾ ਪਾਕਿਸਤਾਨ ਹੈ ਉਹ ਟੈਰਰਿਸਟ ਨੂੰ ਸਪੋਰਟ ਕਰ ਰਿਹਾ, It's a terrorist country. ਅਸੀਂ ਹੁਣ ਸਪੋਰਟ ਵੀ ਕਰਨੀ ਕਹਿਣੀ ਛੱਡ ਦੇਣੀ ਚਾਹੀਦੀ ਆ, ਇਹ ਟੈਰਰਿਸਟ ਕੰਟਰੀ ਹੈਗੀ ਆ। ਤੇ ਸਾਨੂੰ ਪਤਾ ਹੈ ਉੱਥੇ ਹੈਗੇ ਆ, ਤੇ ਤਾਂ ਹੀ ਅਸੀਂ ਅਟੈਕ ਕੀਤਾ ਹੈਗਾ। ਅਸੀਂ ਸਿਵਲੀਅਨ ਤੇ ਕਿਉਂ ਅਟੈਕ ਕਰਾਂਗੇ? ਜੇ ਹਸਪੀਟਲ ਹੈ ਤਾਂ ਅਸੀਂ ਉੱਥੇ ਜੇ 2, 4, 10 ਵੜ ਵੀ ਜਾਣਗੇ ਟੈਰਰਿਸਟ, ਹਿੰਦੁਸਤਾਨ ਇਦਾਂ ਦਾ ਨਹੀਂ ਕਿ ਹਸਪੀਟਲ ਤੇ ਅਟੈਕ ਕਰਦੇ, ਜਿੱਦਾਂ ਇਜ਼ਰਾਈਲ ਦੇ ਵਿੱਚ ਹੋਇਆ। ਪੈਲਸਟੀਨੀਅਨ ਤੇ ਗਾਜ਼ਾ ਦੇ ਵਿੱਚ ਕੀ ਹੈ, ਉੱਥੇ ਕੀ ਹੋਇਆ ਇਜ਼ਰਾਈਲ ਦੇ ਵਿੱਚ?
ਉੱਥੇ ਜਿੰਨੀਆਂ ਵੀ ਟਨਲ ਸੀ, ਉਹ ਸਾਰੀਆਂ ਹਸਪੀਟਲ ਚੋਂ, ਕਲੀਨਿਕ ਚੋਂ, ਵੱਡੀ ਵੱਡੀ ਇੰਡਸਟਰੀ ਚੋਂ, ਜਿਹਨੂੰ ਤੁਸੀਂ ਟਾਰਗੇਟ ਨਹੀਂ ਕਰ ਸਕਦੇ, ਉਹਦੇ ਥਰੂ ਉਹਨਾਂ ਨੇ ਰੱਖਿਆ ਤੇ ਉਹਨਾਂ ਨੇ ਉਹਨੂੰ ਡਿਸਟਰੋਏ ਕੀਤਾ। ਤੁਹਾਨੂੰ ਹੁਣ ਪਤਾ ਇੱਥੇ ਕਿ ਆਹ ਟਿਕਾਣੇ ਹੈਗੇ ਆ। ਐਵੇਂ ਥੋੜ੍ਹੀ ਟਾਈਮ ਲਿਆ ਗਿਆ। ਜਿੱਦਾਂ ਸਾਨੂੰ ਵੀ ਰਿਗਰੈਟ ਸੀ ਕਿ ਯਾਰ ਬੜੇ ਦਿਨ ਹੋ ਗਏ ਆ, ਸਾਡੀ ਸਰਕਾਰ ਨੇ ਕੁਛ ਕੀਤਾ ਹੀ ਨਹੀਂ। ਤੇ ਉਹਨਾਂ ਨੇ ਬੜੀ ਪਲੈਨਿੰਗ ਕਰਕੇ, ਸੋਚ ਸਮਝ ਕੇ ਇਹ ਨੌ ਟਾਰਗੇਟ ਦੇ ਉੱਤੇ ਜਿਹੜੀ ਸਟ੍ਰਾਈਕ ਕੀਤੀ ਹੈ, ਇਹ ਪ੍ਰੈਸੀਸ਼ਨ ਸਟ੍ਰਾਈਕ ਹੈਗੀ ਆ। ਇਹਦੇ 'ਚ ਕੋਈ ਸਿਵਲੀਅਨ ਨਹੀਂ, ਕੋਈ ਫੌਜੀ ਨਹੀਂ। ਹੁਣ ਉਹਨਾਂ ਦਾ ਕੀ ਹੈ? ਆਪਾਂ ਕਿਸੇ ਦਾ ਮੂੰਹ ਨਹੀਂ ਫੜ ਸਕਦੇ। ਪਾਕਿਸਤਾਨ ਤੇ ਬੜਬੋਲਾ ਹੈਗਾ, ਜੋ ਮਰਜ਼ੀ ਆਉਂਦਾ ਬੋਲੀ ਜਾਂਦਾ। ਉਹ ਕਹਿ ਦੇਗਾ ਬੱਚੇ ਮਰ ਗਏ, ਆਹ ਮਰ ਗਏ, ਉਹ ਮਰ ਗਏ, ਤੋ ਕਹੀ ਜਾਏ। ਸਾਨੂੰ ਪਤਾ ਕਿ ਅਸੀਂ ਕੀ ਕੀਤਾ ਹੈਗਾ। ਅਸੀਂ ਤਾਂ ਸਿਰਫ ਮਿਲੀਟੈਂਟ ਕੈਂਪਾਂ ਦੇ ਉੱਤੇ ਅਟੈਕ ਕੀਤਾ। ਜੇ ਹੁਣ ਉੱਥੇ ਕੁੜੀਆਂ ਮੁੰਡੇ ਜਾਂ ਇਹਨਾਂ ਨੇ ਭਾਵੇਂ ਹੋਰ ਸਿਵਲੀਅਨ ਵਾੜੇ ਹੈਗੇ ਆ, ਤੇ ਉਹ ਕੌਣ ਹੈਗੇ ਆ? ਜੇ ਮਿਲੀਟੈਂਟ ਕੋਲੋਂ ਬੈਠੇ ਆ ਤਾਂ ਉਹ ਵੀ ਮਿਲੀਟੈਂਟ ਆ।
ਜਿਹੜੇ ਸਾਥ ਦੇ ਰਹੇ ਨੇ।
ਜਿਹੜੇ ਸਾਥ ਦੇ ਰਹੇ। ਤੇ ਅਸੀਂ ਤਾਂ ਮਿਲੀਟੈਂਟ ਮਾਰੇ ਆ, ਜੇ ਹੁਣ ਉੱਥੇ ਦੂਜੇ ਬਹਿ ਕੇ ਉਹਨਾਂ ਨੂੰ ਸਲਾਹ ਮਸ਼ਵਰਾ ਦੇ ਰਹੇ ਆ, ਤੇ ਸਾਡੇ ਵਾਸਤੇ ਤਾਂ ਮਿਲੀਟੈਂਟ ਹੀ ਹੈਗੇ।
ਜਿਵੇਂ ਇਹ ਆਪਰੇਸ਼ਨ ਤੋਂ ਪਹਿਲਾਂ ਇਹ ਵੀ ਗੱਲਾਂ ਹੁੰਦੀਆਂ ਸੀਗੀਆਂ ਕਿ ਜੇਕਰ ਅਜਿਹਾ ਕੋਈ ਮਾਹੌਲ ਬਣਦਾ ਤਾਂ ਚਾਈਨਾ ਪਾਕਿਸਤਾਨ ਦੇ ਨਾਲ ਖੜ੍ਹ ਜਾਏਗਾ ਜਾਂ ਤੁਰਕੀ ਆ ਜਾਏਗਾ, ਭਾਰਤ ਦੇ ਨਾਲ ਅਜਿਹੇ ਦੇਸ਼ ਆ ਜਾਣਗੇ। ਅਜਿਹੀ ਕੋਈ ਮੂਵਮੈਂਟ ਦੇਖਣ ਨੂੰ ਤਾਂ ਨਹੀਂ ਮਿਲੀ ਇਸ ਆਪਰੇਸ਼ਨ ਤੋਂ ਬਾਅਦ?
ਦੇਖੋ, ਇਹ ਆਹ ਅਟੈਕ ਤੋਂ ਪਹਿਲੇ ਚਾਈਨਾ ਨੇ ਤਿੱਬਤ ਦੇ ਵਿੱਚ ਫੌਜੀਆਂ ਦੀ ਥੋੜ੍ਹੀ ਜਿਹੀ ਡਰਿਲ ਕੀਤੀ। ਹੁਣ ਚਾਈਨਾ ਦਾ ਬਿਆਨ ਆਇਆ ਕਿ ਅਸੀਂ ਟੈਰਰਿਸਟ ਜਿਹੜੀਆਂ ਐਕਟੀਵਿਟੀ ਹੈ, ਉਹਦੇ ਅਗੇਂਸਟ ਹੈਗੇ ਆ, ਲੇਕਿਨ ਜੋ ਭਾਰਤ ਨੇ ਸਟ੍ਰਾਈਕ ਕੀਤੀ ਹੈ, ਉਹ ਠੀਕ ਨਹੀਂ, ਉਹ ਨਜਾਇਜ਼ ਹੈ। ਤੋ ਜਿਹੜੇ ਇੱਦਾਂ ਦੇ ਦੋਸਤ ਮਿੱਤਰ ਦੇਸ਼ ਹੈਗੇ ਆ, ਉਹੋ ਜਿਹੀਆਂ ਪ੍ਰਤੀਕਿਰਿਆ ਦਿੰਦੇ ਰਹਿੰਦੇ ਹੈ, ਉਹ ਬੋਲਦੇ ਰਹਿੰਦੇ ਆ। ਜਿੱਦਾਂ ਹੁਣ ਸਾਨੂੰ ਰਸ਼ੀਆ ਨੇ ਕਹਿ ਤਾ ਕਿ ਮੈਂ ਨਾਲ ਖੜ੍ਹਾ, ਜਿੱਦਾਂ ਤੁਸੀਂ ਕਿਹਾ ਜਾਪਾਨ ਨੇ, USA ਨੇ ਕਹਿ ਤਾ ਨਾਲ ਖੜ੍ਹਾ। ਇੰਨੀਆਂ ਵੱਡੀਆਂ ਕੰਟਰੀਆਂ ਹੈ, ਇਹ ਤਾਂ ਥੋੜ੍ਹੀ ਹੋਰ ਕਈ ਕੰਟਰੀਆਂ ਜਿਹੜੀਆਂ ਸਾਡਾ ਸਾਥ ਦੇਣਗੀਆਂ। ਤੇ ਇੱਦਾਂ ਹੀ ਪਾਕਿਸਤਾਨ, ਹੁਣ ਪਾਕਿਸਤਾਨ ਦਾ ਕੀ ਹੈ, ਟਰਕੀ ਹੈਗਾ ਉਹਦਾ ਅਲਾਈ ਦਾ, ਚਾਈਨਾ ਜਿਹੜਾ ਉਹ ਉਹਦਾ ਜਿਗਰੀ ਦੋਸਤ ਹੈਗਾ। ਉਹ ਮੈਂ ਪਿੱਛੇ ਵੀ ਕਿਹਾ ਸੀ ਕਿ ਕੈਰਾਕੋਰਮ ਪਾਸ ਬਣਿਆ, ਉਹਨੂੰ ਕਹਿੰਦੇ ਕੈਰਾਕੋਰਮ ਫਰੈਂਡਸ਼ਿਪ ਪਾਸ। ਕਿਉਂ? ਕਿਉਂਕਿ ਚਾਈਨਾ ਨੇ ਬਣਾਇਆ, ਇਹਨਾਂ ਦੀ ਯਾਰੀ ਦੋਸਤੀ ਹੈਗੀ, ਤਾਂ ਉਹ ਤਾਂ ਸਾਰੇ ਕਰਨਗੇ। ਛੋਟਾ ਮੋਟਾ ਉਹ ਵੀ ਹਰਕਤ ਕਰਨਗੇ ਸਪੋਰਟ ਕਿ ਹਾਂ ਵੀ ਅਸੀਂ ਤੁਹਾਡੇ ਨਾਲ ਹੈਗੇ ਹਾਂ। ਪਰ ਨਾਲ ਖੜ੍ਹੇ ਹੋਣਾ ਤੇ ਕਹਿਣਾ ਬਹੁਤ ਫਰਕ ਹੈ।
ਵਾਕਈ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਤਮਾਮ ਜਾਣਕਾਰੀ ਦਿੱਤੀ। ਤਾਂ ਵਾਕਈ ਇੱਕ ਵੱਡਾ ਆਪਰੇਸ਼ਨ ਜਿਹੜਾ ਸੀਗਾ ਉਹ ਕੀਤਾ ਗਿਆ ਅੱਤਵਾਦ ਦੇ ਖਿਲਾਫ। ਪਰ ਫਿਲਹਾਲ ਜਿਹੜਾ ਇਹ ਸਵਾਲ ਬਣਿਆ ਹੋਇਆ ਕਿ ਕੀ ਪਾਕਿਸਤਾਨ ਹੁਣ ਹਮਲਾ ਕਰ ਸਕਦਾ, ਤਾਂ ਪਰ ਅਜਿਹੀ ਸਥਿਤੀ ਜਿਹੜੀ ਅਜੇ ਕੋਈ ਨਜ਼ਰ ਨਹੀਂ ਆ ਰਹੀ। ਪਰ ਫਿਰ ਵੀ ਪੰਜਾਬ ਦੇ ਲੋਕਾਂ ਨੂੰ, ਭਾਰਤ ਦੇ ਲੋਕਾਂ ਨੂੰ ਸੁਚੇਤ ਰਹਿਣਾ ਪਏਗਾ, ਕਿਉਂਕਿ ਆਪਰੇਸ਼ਨ ਅਜੇ ਜਿਹੜਾ ਉਹ ਖਤਮ ਨਹੀਂ ਹੋਇਆ, ਆਪਰੇਸ਼ਨ ਸਿੰਦੂਰ ਜਾਰੀ ਹੈ। ਔਰ ਸਰਕਾਰ ਦੇ ਵੱਲੋਂ ਕਿਹਾ ਗਿਆ ਕਿ ਜਦੋਂ ਤੱਕ ਅੱਤਵਾਦ ਇੰਜ ਫੈਲਦਾ ਰਹੇਗਾ, ਤਿਵੇਂ ਤਿਵੇਂ ਜਿਹੜੇ ਨੇ ਅਜਿਹੇ ਐਕਸ਼ਨ ਅੱਗੇ ਤੋਂ ਵੀ ਇਦਾਂ ਹੀ ਹੁੰਦੇ ਰਹਿਣਗੇ। ਦੇਖਦੇ ਰਹੋ #Punjab।